happiest christmas ਤੋਂ ਅਨੁਸਾਰਿਆਂ ਨੂੰ ਪਹਿਲਾਂ ਹੁਣ ਦੱਸੋ ਕੀ ਚਾਹਨੇ ਤੁਸੀਂ ਅੱਛਾ ਜੀ ਇਸ ਤਰੀਕੇ ਦਾ ਸਾਰਾ ਕੁਝ ਦੇਖੋ ਅਪਾ ਮੈਂ ਪਹਿਲਾਂ ਹੀ ਮੈਸੇਜ ਦਿੱਤਾ ਕਿ ਪਰਮੇਸ਼ਵਰ ਨੇ ਆਪਣੇ ਬਿਰੋਤੀਆਂ ਨੂੰ ਮਾਫ ਕੀਤਾ ਔਰ ਪਿਆਰ ਕੀਤਾ ਤੇ ਮੈਂ ਵੀ ਸੇਮ ਉਸੇ ਪਰਮੇਸ਼ਵਰ ਦਾ ਜਾਣਨਾ ਦਾ ਅਜਮਾ ਮੈਸੇਜ ਦਿੱਤਾ ਕਿ ਇੱਕ ਘਰ ਚ ਜੇ ਇੱਕ ਭਰਾ ਦੂਜੇ ਭਰਾ ਦਾ ਵਿਰੋਧ ਕਰਦਾ ਤੇ ਬਾਪ ਉਹਨੂੰ ਮਾਰ ਨਹੀਂ ਦਿੰਦਾ ਤੇ ਰੱਬ ਉਹਨੂੰ ਮਾਰੇ ਮਾਰਦਾ ਨਿਗਾ ਰੱਬ ਸਾਨੂੰ ਮੌਕਾ ਦਿੰਦਾ ਮੈਂ ਵੀ ਵਿਰੋਧੀ ਸੀਗਾ ਤੇ ਮੈਨੂੰ ਮੌਕਾ ਮਿਲਿਆ ਤੇ ਅੱਜ ਮੈਂ ਇਹ ਚਾਹਨਾ ਕਿ ਉਹ ਵੀ ਪਰਮੇਸ਼ਵਰ ਦੀ ਸਚਾਈ ਨੂੰ ਸਮਝਣ ਕੋਈ ਵੀ ਹੋਵੇ ਉਹ ਅੱਜ ਨਾਮ ਬਦਲਦੇ ਅੱਜ ਕੋਈ ਆ ਪਰਸੋਂ ਕੋਈ ਹੋਣਾ ਪਹਿਲਾਂ ਕੋਈ ਸੀ ਮਹੀਨੇ ਪਹਿਲਾਂ ਕੋਈ ਸੀ ਸਾਲ ਪਹਿਲਾਂ ਕੋਈ ਸੀ 3 ਸਾਲ ਪਹਿਲਾਂ ਕੋਈ ਸੀ ਪਰ ਮੈਸੇਜ ਸੇਮ ਹੀ ਆ ਇਹੀ ਤੁਹਾਨੂੰ ਪਿਆਰ ਕਰਦੇ ਆਂ ਔਰ ਯੀਸ਼ੂ ਮਸੀਹ ਤੁਹਾਨੂੰ ਪਿਆਰ ਕਰਦੇ ਆਂ ਔਰ ਧਰਮ ਬਦਲਾ ਨਹੀਂ ਆਏ ਯੀਸ਼ੂ ਮਸੀਹ ਜੀਵਨ ਬਦਲਾ ਨਾ ਆਏ ਇੱਕ ਮਿੰਟ ਇੱਕ ਮਿੰਟ ਲਗਾਏ ਜਾਂਦੇ ਨੇ ਹਾਂ ਹਾਂ ਕਹਿੰਦੇ ਕਿ ਸਾਡੇ ਅੱਜ ਤੋਂ ਦਿੱਤੀ ਤੇ ਸਾਡੇ ਚੱਲ ਰਹੇ ਨੇ ਜਿਹੜੇ ਆ ਬੜੇ ਹੀ ਭਾਜੀ ਆ ਸਾਲ ਇੰਨਾ ਬੜਾ ਕਹਿੰਦੇ ਅੱਜ ਇਹਨੇ ਦੇਖੋ ਕ੍ਰਿਸਮਸ ਕੋਈ ਮਹਿਤਾ ਰੱਖਿਆ ਨਹੀਂ ਹੈ 25 ਦਸੰਬਰ ਇਹ ਤਾਂ ਸਦੀਆਂ ਤੋਂ ਚੱਲਦਾ ਆ ਰਿਹਾ ਕ੍ਰਿਸਮਸ ਵੀ ਪਰਮੇਸ਼ਵਰ ਦੇ ਜਨਮ ਦਿਨ ਨੂੰ ਅਸੀਂ ਮਨਾਉਂਨੇ ਔਰ ਉਹਦੇ ਮੈਸੇਜ ਵੀ ਕੀ ਹੈ ਪਰਮੇਸ਼ਵਰ ਦਾ ਕਿ ਉਹ ਆਇਆ ਵੀ ਕਿਉਂ ਆ ਮਾਫ ਕਰਨ ਲਈ ਆਇਆ ਤੇ ਆਪਾਂ ਮਿਲ ਕੇ ਰਹੀਏ ਪੰਜਾਬ ਤਾਂ ਜਾਣਿਆ ਹੀ ਜਾਂਦਾ ਇਸ ਚੀਜ਼ ਦੇ ਲਈ ਕਿ ਪੰਜਾਬ ਚ ਕਦੀ ਵੀ ਧਾਰਮਿਕ ਗੰਗੇ ਨਹੀਂ ਹੁੰਦੇ ਕਿਉਂਕਿ ਆਪਾਂ ਸਮਝਦਾਰ ਲੋਕ ਆ ਸਾਰੇ ਇੱਥੇ ਪੰਜਾਬ ਦੇ ਜਿਹੜੇ ਵਾਸੀ ਆ ਉਹ ਕਿੰਨੇ ਲੋਕ ਨੇ ਫੋਰਨਸ ਦੇ ਵਿੱਚ ਰਹਿੰਦੇ ਸਾਡੇ ਚਰਚ ਨਾਲ ਜੁੜੇ ਹੋਏ ਲੋਕ ਨੇ ਜਿਹੜੇ ਧਰਮ ਦੇ ਨਹੀਂ ਹੈਗੇ ਤੇ ਚਰਚ ਵੀ ਕੀ ਕਰ ਰਹੀ ਆ ਉਹ ਚਰਚ ਘਰਾਂ ਨੂੰ ਬਣਾਉਂਦੀ ਆ ਉਹ ਕੱਲੇ ਕ੍ਰਿਸ਼ਨਾਂ ਦੇ ਘਰ ਥੋੜੀ ਹੈ ਤੇ ਚਰਚ ਵਿਤਕਰਾ ਕਰੇ ਜਿਵੇਂ ਆਪਣੇ ਧਰਮ ਨੂੰ ਫੈਲਾਣਾ ਹੋਵੇ ਫਿਰ ਅਸੀਂ ਦੂਜੇ ਲੋਗਾ ਦੀ ਹੈਲਪ ਕਿਉਂ ਕਰਾਂਗੇ ਸਿੱਖਾਂ ਦੀ ਹੈਲਪ ਕਿਉਂ ਕਰਾਂਗੇ ਹਿੰਦੂਆਂ ਦੀ ਹੈਲਪ ਤੁਸੀਂ ਬੋਲਿਆ ਹੈਗਾ ਉਹਨਾਂ ਨੂੰ ਕਿ ਤੁਸੀਂ ਜੇਸੂ ਦੇ ਕੋਲ ਆਜੋ ਤੇ ਤੁਹਾਨੂੰ ਮਾਫੀ ਮਿਲ ਜਾਏਗੀ ਤੁਹਾਡੇ ਗੁਨਾਹਾਂ ਆਪਕੋ ਤੁਸੀਂ ਕ੍ਰਾਈਮਨਲਸ ਨੂੰ ਸਭ ਨੂੰ ਕਹੋਗੇ ਕਿ ਤੁਹਾਡੇ ਕੋਲ ਆ ਜੂ ਜੇ ਤੁਹਾਡਾ ਧਰਮ ਅਪਣਾ ਲਓ ਮੇਰਾ ਕੰਮ ਹੈ ਮੈਸੇਜ ਦੇਣਾ ਮਾਫੀ ਦਾ ਮੇਰਾ ਕੰਮ ਹੈ ਪਾਪੀ ਨੂੰ ਕਹਿਣਾ ਉਹਨਾਂ ਸੀ ਜੇ ਕਹੀਏ ਕਿ ਬਿਮਾਰ ਹਸਪੀਟਲ ਨਾਲ ਸਿਰਫ ਚੰਗੇ ਚੰਗੇ ਲੋਗ ਆਣ ਚਰਚ ਇੱਕ ਸਪਿਰਚੁਅਲ ਹਸਪੀਟਲ ਆ ਜਿੱਥੇ ਬਾਈਬਲ ਚ ਲਿਖਿਆ ਕਿ ਧਰਮੀਆਂ ਨੂੰ ਤੁਹਾਡੇ ਵਰਗਿਆਂ ਧਰਮੀਆਂ ਨੂੰ ਲੋੜ ਨਹੀਂ ਯਿਸੂ ਮਸੀਹ ਨੇ ਕਿਹਾ ਯਿਸੂ ਮਸੀਹ ਨੇ ਕਿਹਾ ਮੇਰੀ ਲੋੜ ਨਾ ਪਾਪੀਆਂ ਨੂੰ ਆ ਜਿਹੜੇ ਗਲਤ ਲੋਗ ਨੇ ਉਹਨਾਂ ਨੂੰ ਮੇਰੀ ਲੋੜ ਆ ਕੋਈ ਵੀ ਬੰਦਾ ਕੋਈ ਗਲਤ ਕੰਮ ਕਰਦਾ ਨਾ ਤੇ ਉਹ ਆਪਣੀ ਖੁਸ਼ੀ ਦੇ ਨਾਲ ਨਹੀਂ ਕਰਦਾ ਉਹ ਅਗਰ ਤੁਸੀਂ ਉਹਦੀ ਲਾਈਫ ਨੂੰ ਸਟੱਡੀ ਕਰੋਗੇ ਉਹਦੇ ਪਿੱਛੇ ਸ਼ੈਤਾਨੀ ਆਤਮਾਵਾਂ ਹੁੰਦੀਆਂ ਉਹਦੇ ਪਿੱਛੇ ਬਹੁਤ ਸਾਰਾ ਮੈਂਟਲ ਚੀਜ਼ਾਂ ਹੁੰਦੀਆਂ ਉਹ ਬਾਈਬਲ ਦੇ ਵਿੱਚ ਲਿਖਿਆ ਹੋਇਆ ਕਿ ਐਦਾਂ ਦੇ ਲੋਕਾਂ ਨੂੰ ਯਿਸੂ ਮਸੀਹ ਬਚਾਣ ਲਈ ਆਏ ਮੈਂ ਕੀ ਸੀ ਮੈਂ ਵੀ ਇੱਕ ਪਾਪੀ ਸੀ ਮੈਂ ਵੀ ਨਸ਼ੇ ਕਰਦਾ ਸੀ ਮੈਂ ਵੀ ਗਲਤ ਕੰਮ ਕਰਦਾ ਸੀ ਮੈਂ ਵੀ ਵਿਰੋਧੀ ਸੀ ਪਰਮੇਸ਼ਵਰ ਦਾ ਜੇ ਮੈਨੂੰ ਵੀ ਐਦਾਂ ਹੀ ਲਿਆ ਜਾਂਦਾ ਤੇ ਮੈਂ ਵੀ ਸ਼ਾਇਦ ਕ੍ਰਿਮੀਨਲ ਹੀ ਰਹਿ ਜਾਂਦਾ ਅੱਜ ਮੈਂ ਵੀ ਇਹ ਵੀ ਗੱਲ ਕਹੀ ਹੈ ਕਿ ਇਹਦਾ ਮਤਲਬ ਇਹ ਮੈਂ ਇਹ ਵੀ ਕਿਹਾ ਇਹਦਾ ਮਤਲਬ ਇਹ ਨਿਗਾ कि ओनु सजा नहीं होगी ओनु सजा होगी हो सकता है ओनु फांसी हो जाए माफ स्पिरिचुअल होगा ओदे पाप माफ हो गए ताकि मरने ਤੋਂ ਬਾਅਦ ਜੇ ओनु फांसी हो जाए मर... हो सकता है मर ओदे ਨਰਕ ਜਾਏਗਾ ਲੇਕਿਨ ਯੀਸ਼ੂ ਮਸੀਹ ਨੇ ਕਿਹਾ ਮੈਂ ਦਰਵਾਜਾ ਹਾਂ ਸਵਰਗ ਦਾ ਕਿ ਜੇ ਉਹ ਮਾਫੀ ਮੰਗਦਾ ਹੈ ਤੇ ਹੋ ਸਕਦਾ ਉਹ ਆਪਣੇ ਇਸ ਜੀਵਨ ਨੂੰ ਖਤਮ ਹੋਣ ਤੋਂ ਬਾਅਦ ਉਸ ਸਵਰਗ ਰਾਜ ਦਾ ਅਧਿਕਾਰੀ ਬਣੇ ਪਰਮੇਸ਼ਵਰ ਦੇ ਕਦਮ ਅੱਜਾਏ ਇਹਦੇ ਚ ਕੀ ਬੁਰਾ ਜਿਹੜੇ ਵਿਰੋਧ ਕਰ ਰਹੇ ਨੇ ਉਹ ਕਹਿੰਦੇ ਨੇ ਤੁਹਾਡੀ ਮੈਂ ਆਪਣੇ ਮੈਂ ਆਪਣੇ ਧਰਮ ਦਾ ਪ੍ਰਚਾਰਕ ਆ ਮੈਨੂੰ ਯਿਸੂ ਮਸੀਹ ਦੀ ਗੱਲ ਪੁੱਛੋ ਬਾਈਬਲ ਚ ਲਿਖਿਆ ਯਿਸੂ ਮਸੀਹ ਨੇ ਆਖਿਆ ਮੈਂ ਸਵਰਗ ਦਾ ਦਰਵਾਜ਼ਾ ਜਿਹੜੇ ਵਿਰੋਧ ਕਰਦੇ ਪਿਛਲਾ ਉਹਨਾਂ ਦੇ ਬੈਨ ਲਗਾ ਪੂਰੀ ਦੁਨੀਆ ਪੂਰੀ ਦੁਨੀਆ ਦੇ ਵਿੱਚ ਨਾਈਜੀਰੀਆ ਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਕ੍ਰਿਸਚਨ ਲੋਕਾਂ ਨੂੰ ਜਦੋਂ ਕਤਲ ਕੀਤਾ ਗਿਆ ਬਹੁਤ ਸਾਰੇ ਲੋਕਾਂ ਨੂੰ ਪਰਸੀਕਿਊਟ ਕੀਤਾ ਗਿਆ ਇਹ ਮੈਸੇਜ ਉਹਨਾਂ ਤੱਕ ਪੂਰੀ ਦੁਨੀਆ ਤੋ ਪਹੁੰਚਦੇ ਆ ਉਹਨਾਂ ਨੂੰ ਕਿ ਇਸ ਤਿਸ ਤਰੀਕੇ ਨਾਲ ਹੋ ਰਿਹਾ ਇਸ ਕਰਕੇ ਉਹ ਸਰਕਾਰ ਨੇ ਆਪਣਾ ਫੈਸਲਾ ਲਿਆ ਐਕਚੁਅਲੀ ਕੋਈ ਪ੍ਰੂਫ ਤਾਂ ਹੋਣਾ ਚਾਹੀਦਾ ਨਾ ਮੰਨ ਲਓ ਤੁਸੀਂ ਕਹਿ ਰਹੇ ਹੋ ਕਿ ਮੈਂ 25 ਲੱਖ ਲੈ ਕੇ ਧਰਮ ਪਰਿਵਰਤਿਤ ਕੀਤਾ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ ਫਿਰ ਤੁਸੀਂ ਇਹ ਕਹਿ ਰਹੇ ਹੋ ਕਿ 2 ਲੱਖ ਲੈ ਲਓ ਤੇ ਸਾਡੇ ਕੋਲ ਆ ਜਾਓ ਤੇ ਜਿਹੜੇ ਬੰਦੇ ਨੇ 25 ਲੱਖ ਲਿਆ ਉਹ 2 ਲੱਖ ਫਿਰ ਤੁਸੀਂ 30 ਲੱਖ ਦੋ

ਤੁਹਾਨੂੰ ਕੀ ਲੱਗਦਾ ਕਿ ਲੱਖਾਂ ਲੋਕਾਂ ਦਾ ਧਰਮ ਪਰਿਵਰਤਨ ਪੈਸੇ ਦੇ ਕੇ ਹੋਇਆ ਔਰ ਇੱਕ ਵੀ ਬੰਦਾ ਤੁਹਾਡੇ ਸਾਹਮਣੇ ਨਾ ਆਊਗਾ ਕੀ ਏਜੰਸੀਆਂ ਕਿੱਥੇ ਨੇ ਲੋਕ ਕਿੱਥੇ ਨੇ ਇਹ ਬੇਬੁਨਿਆਦ ਇਹ ਕੀ ਦੇਖੋ ਜੇ ਅਸੀਂ ਮੰਨ ਲਓ ਸੀ ਕਹਿੰਨੇ ਕਿ 1 ਕਰੋੜ ਬੰਦੇ ਨੇ ਧਰਮ ਬਦਲ ਲਿਆ ਔਰ ਕਿਸੇ ਨੂੰ ਪਤਾ ਤੱਕ ਨਹੀਂ ਚੱਲਿਆ ਫਿਰ ਸਾਨੂੰ ਵੈਸੇ ਹੀ ਸ਼ਾਬਾਸ਼ੀ ਦੇ ਦਿਓ ਕਿ 1 ਕਰੋੜ ਬੰਦੇ ਨੇ ਧਰਮ ਬਦਲਤਾ ਕਰੋੜਾ ਰੁਪਇਆ ਲਾਤਾ ਇੱਕ ਪਾਸੇ ਇਹ ਕਹਿੰਨੇ ਜੀ 30 ਲੱਖ ਰੁਪਇਆ ਲਿਆ ਜੀ 30 ਲੱਖ ਦਾ ਫਰੌਡ ਕਰ ਲਿਆ ਇੱਕ ਪਾਸੇ ਇਹ ਕਹਿੰਨੇ ਕਿ 25 ਲੱਖ ਦਿੱਤਾ ਇੱਕ ਬੰਦੇ ਨੂੰ ਤੇ 30 ਲੱਖ ਕੀ ਕਰੂਗਾ 25 ਲੱਖ ਤੇ ਇੱਕ ਬੰਦੇ ਨੂੰ ਪਰਿਵਰਤਿਤ ਕਰਨ ਤੇ ਲੱਗ ਰਿਹਾ ਹੈ ਇਸ ਕੁਆਲਿਫਿਕੇਸ਼ਨ ਇਸ ਕਰਕੇ ਇਹ ਕਈ ਵਾਰੀ ਨਾ ਇਹਨਾਂ ਦਾ ਜੇ ਕੋਈ ਸਮਝਦਾਰ ਬੰਦਾ ਇਸ ਇਹਨਾਂ ਸਟੇਟਮੈਂਟਸ ਨੂੰ ਸੁਣੇ ਤਾਂ ਉਹਨੂੰ ਕਈ ਵਾਰੀ ਮੇਰਾ ਵੀ ਬਿਆਨ ਦੀ ਲੋੜ ਨਹੀਂ ਉਹ ਉਹਨਾਂ ਦੀਆਂ ਸਟੇਟਮੈਂਟਸ ਤੋਂ ਹੀ ਜੱਜ ਕਰ ਸਕਦਾ ਯਾਰ 30 ਲੱਖ ਲਈ ਇੰਨਾ ਰੋਲਾ ਪਾਤਾ ਹੈ ਤੇ ਉਹਦਾ ਕਹੇ 25 ਇੱਕ ਬੰਦੇ ਦੇ ਫਿਰ ਇੱਥੇ ਤਾਂ ਹੋਣਾ ਚਾਹੀਦਾ ਕਿ 5000 ਕਰੋੜ ਦੀਆਂ ਗੱਲਾਂ ਹੋਣੇ ਚਾਹੀਦੀਆਂ ਕਿ ਫਿਰ ਇੰਨਾ ਬੰਦਾ ਤੁਸੀਂ ਪਰਿਵਰਤਿਤ ਕਰ ਸਕਦੇ ਆ ਉਹ ਯਾਰ ਨੇ ਛਿਲਣਾ ਨਹੀਂ ਯਾਰ 30 ਲੱਖ ਮੁਫਲੀ ਨਹੀਂ ਆਣੀ ਚਰਚ ਕੀਤਾ ਜੇ ਤੁਸੀਂ ਅਗਰ ਇਹ ਬਾਤ ਬਤਾ ਦਿਜੀਏ ਜਿਵੇਂ ਆਪਨੇ ਕਹਾਤਾ ਕਿ 25 ਲੱਖ ਰੁਪਏ ਮੈਨੂੰ ਦਿਜੀਏ ਮੈਂ ਫਿਰ ਪਰਿਵਰਤਨ ਕਰਤਾ ਹਾਂ ਜਦੋਂ ਚਰਚ ਕੋਲ ਐਫਸੀਆਰਏ ਹੁੰਦਾ ਫੋਰਨ ਫੰਡਿੰਗ ਆਂਦੀ ਹੈ ਜਦੋਂ ਐਫਸੀਆਰਏ ਨਹੀਂ ਹੁੰਦਾ ਫੋਰਨ ਫੰਡਿੰਗ ਨਹੀਂ ਆਂਦੀ ਮੇਰੇ ਕੋਲ ਐਫਸੀਆਰਏ ਨਹੀਂ ਹੈ ਹੁਣ ਕੋਈ ਫੋਰਨ ਫੰਡਿੰਗ ਨਹੀਂ ਇੱਥੇ ਆ ਹੁਣ ਲੱਖਾਂ ਲੋਗ ਆਪਾਂ 10-10 ਰੁਪਏ ਵੀ ਪਾਵਾਂਗੇ ਨਾ ਤੇ ਇੱਥੇ ਇਕੱਠੇ ਹੋ ਜਾਣੇ ਪੈਸੇ ਜੋ ਮਰਜ਼ੀ ਕਰੀ। ਮੇਰੀ ਕੀ ਕੈਂਡੀ ਲੋਕੀਂ ਫਿਰ ਉਹ ਵੀ ਕਹਿੰਦੇ ਕਿ ਕਿਸ ਚੀਜ਼ ਦੀ ਕੁਆਲਿਫੀਕੇਸ਼ਨ ਮੈਂ ਕੰਪਿਊਟਰ ਇੰਜੀਨੀਅਰ ਆ। ਨਹੀਂ ਨਹੀਂ ਉਹ ਕਹਿੰਦੇ ਕਿ ਬੀ ਇੰਜੀਨੀਅਰ ਨਹੀਂ। ਬੀਕਲ ਪੜਾਈ। ਉਹ ਲੋਕ ਕਹਿੰਦੇ ਜੂਨ ਲੋਕ ਕੋਲ ਪਾਸਟਰ ਬੰਦਦੇ। ਮੈਂ ਪਾਸਟਰ ਦੇ ਵਿੱਚ ਡਾਕਟਰੇਟ ਡਿਗਰੀ ਹੈ ਮੇਰੇ ਕੋਲ। ਪਰ ਉਹ ਮੈਂ ਜੋ ਆਖੀ ਦੀ ਸ਼ੋਭਾ ਜਗਾ ਦੇਸ਼ ਦੇ ਕਿਹੜੇ ਕਿਹੜੇ ਦੇਸ਼ਾਂ ਤੋਂ ਲੋਕ ਆ ਰਹੇ ਨੇ। ਅੱਜ 90 ਦੇਸ਼ ਇਹਨੂੰ ਦੇਖ ਰਹੇ ਨੇ। ਯੂਰਪ ਦਾ ਹਰ ਦੇਸ਼ ਆਲਮੋਸਟ ਇੱਥੇ ਆ। USA ਜਿੱਥੇ ਆਪਾਂ ਪੰਜਾਬੀ ਆ ਸਾਰੇ ਇੱਥੇ ਆ ਸਾਰੇ ਦੇਸ਼ ਬਹੁਤ ਸਾਰੇ ਆ ਪਾਪਾ ਜੀ ਪਾਪਾ ਜੀ ਸਾਰੇ ਸਾਰੇ ਤੁਸੀਂ ਸਾਰਿਆਂ ਨੂੰ ਸਦਾ ਤੁਹਾਨੂੰ ਤੁਹਾਡੇ ਪਰਿਵਾਰਾਂ ਨੂੰ ਖੁਦਾਵੰਦ ਦੇ ਨਾਮ 'ਚ ਸਾਰਿਆਂ ਨੂੰ ਜੈਮਸੀ ਦੀ ਹੈਪੀਐਸਟ ਕ੍ਰਿਸਮਸ ਸਾਰੇ ਆਓ ਤੁਸੀਂ ਪੱਤਰਕਾਰ ਆਓ ਤੇ ਦੇਖੋ ਵਾਕਈ ਧਰਮ ਬਦਲ ਰਿਹਾ ਕਿ ਸਦਾ ਤੁਸੀਂ ਚਰਚ ਦਾ ਹਿੱਸਾ ਬਣ ਜਾਓ ਦੇਖੋ ਆ ਕੇ ਚਰਚ ਵਿੱਚ ਸੀਕ੍ਰੈਟਲੀ ਬੈਠੋ ਖਾਓ ਪੀਓ ਉਠੋ ਫਿਰ ਦੇਖੋ ਪਰਮੇਸ਼ਰ ਕਿਦਾਂ ਕੰਮ ਕਰ ਰਿਹਾ ਲੋਕਾਂ ਦੇ ਲਈ